ਨਕੋਦਰ ਦੇ ਵਿੱਚ ਉਸ ਵੇਲੇ ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਰਹਿ ਗਿਆ, ਜਦੋਂ ਇੱਕ ਨਿੱਜੀ ਸਕੂਲ ਦੀ ਬੱਸ ਜੋ ਕਿ ਛੁੱਟੀ ਤੋਂ ਬਾਅਦ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ ਤਾਂ ਅਚਾਨਕ ਹੀ ਖੇਤਾਂ ਦੇ ਵਿੱਚ ਜਾ ਵੜੀ, ਜਿਸ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਫਟਾਫਟ ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਅਤੇ ਬੱਸ ਦੇ ਵਿੱਚੋਂ ਬੱਚਿਆਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਗਿਆ ਅਤੇ ਟੋਚਨ ਪਾ ਕੇ ਫਿਰ ਇਸ ਬੱਸ ਨੂੰ ਇਸ ਖੇਤਾਂ ਦੇ ਵਿੱਚੋਂ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ, ਜਿਨ੍ਹਾਂ ਨੇ ਇਸ ਘਟਨਾ ਨੂੰ ਲੈ ਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਾਨੂੰ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ, ਵੀਹ ਪੱਚੀ ਮਿੰਟ ਪਹਿਲਾਂ ਅਹ, ਕੋਈ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਮਹਿਤਪੁਰ ਰੋਡ ਦੇ ਉੱਪਰ ਆਪਣਾ ਇੱਕ ਸਕੂਲ ਬੱਸ ਜਿਹੜੀ ਹੈ ਉਹ ਓਵਰ ਕੰਟਰੋਲ ਹੋ ਕੇ ਡਰਾਈਵਰ ਕੋਲੋਂ ਜਿਹੜੀ ਹੈ ਥੱਲੇ ਖੇਤਾਂ ਵਿੱਚ ਲੱਥ ਗਈ ਹੈ। ਔਰ ਅਸੀਂ ਮੌਕੇ ਤੇ ਆਣ ਕੇ ਜਦੋਂ ਦੇਖਿਆ ਵਾ ਤਾਂ ਇਹਦੇ ਵਿੱਚ ਇਹ ਆਪਣੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਹੈ। ਤਾਂ ਇਹਦੇ ਵਿੱਚ ਛੇ ਸੱਤ ਬੱਚੇ ਸੀਗੇ ਜਿਹੜੇ ਡਰਾਈਵਰ ਇਹਨਾਂ ਨੂੰ ਘਰਾਂ ਨੂੰ ਛੱਡਣ ਜਾ ਰਿਹਾ ਸੀਗਾ ਔਰ ਉਹਦੇ ਕੋਲੋਂ ਇੱਥੇ ਕੰਟਰੋਲ ਵਿਗੜਨ ਕਰਕੇ ਜਿਹੜੀ ਉਹਨੇ ਪਤਾ ਲੱਗਿਆ ਕਿ ਜਿਹੜੀ ਥੱਲੇ ਲੱਥ ਗਈ, ਪਰ ਬੱਚਿਆਂ ਦਾ ਬਚਾਅ ਆ, ਕਿਸੇ ਵੀ ਬੱਚੇ ਨੂੰ ਕੋਈ ਸੱਟ ਨਹੀਂ ਲੱਗੀ ਤੇ ਬੱਚੇ ਬਿਲਕੁਲ ਠੀਕ ਠਾਕ ਨੇ।
ਤੇ ਬੱਚੇ ਘਰ ਭੇਜ ਦਿੱਤੇ ਗਏ?
ਹਾਂ, ਬੱਚੇ ਜਿਹੜੇ ਆ ਉਹਨਾਂ ਨੂੰ ਉਹਨਾਂ ਦੇ ਘਰਾਂ ਵਿੱਚ ਜਿਹੜਾ ਵਾ ਪਹੁੰਚਾ ਦਿੱਤਾ ਗਿਆ।
ਕੋਈ ਕਾਰਨ ਕੀ ਪਤਾ ਪਤਾ ਲੱਗਾ ਕੀ ਕਾਰਨ ਕੀ ਹੋਇਆ ਬੱਸ ਦਾ ਜਿਹੜਾ ਖੇਤਾਂ 'ਚ ਜਾ ਕੇ ਚਲੀ ਗਈ?
ਫਿਲਹਾਲ ਅਹ ਫਿਲਹਾਲ ਤਾਂ ਜੋ ਡਰਾਈਵਰ ਦੇ ਦੱਸਣ ਮੁਤਾਬਕ ਹੈ ਕਿ ਉਹ ਉਹਦੇ ਕੋਲੋਂ ਜਿਹੜਾ ਇੱਥੋਂ ਯਕਦਮ ਕਿਸੇ ਤਰੀਕੇ ਨਾਲ ਜਿਹੜਾ ਵਾ ਬੈਲੈਂਸ ਜਿਹੜਾ ਵਿਗੜ ਗਿਆ ਤੇ ਬੱਸ ਸਾਈਡ ਨੂੰ ਲੱਥ ਗਈ। ਬਾਕੀ ਇਹਦੇ ਬਾਰੇ ਅਜੇ ਅਸੀਂ ਕਰ ਰਹੇ ਹਾਂ, ਚੰਗੀ ਤਰ੍ਹਾਂ ਪਤਾ ਕਰਦੇ ਹਾਂ ਕਿ
ਕੋਈ ਕਾਰਵਾਈ ਕੀਤੀ ਜਾਏਗੀ?
ਹਾਂ, ਜੇ ਕੋਈ ਸਾਨੂੰ ਕੰਪਲੇਂਟ ਕਰੇਗਾ ਤਾਂ ਜ਼ਰੂਰ ਕਾਰਵਾਈ ਕਰਾਂਗੇ। ਫਿਲਹਾਲ ਅਜੇ ਤੱਕ ਕਿਸੇ ਨੇ ਵੀ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ ਦਿੱਤੀ। ਜੇ ਕੋਈ ਸ਼ਿਕਾਇਤ ਆਏਗੀ ਤਾਂ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਵੇਗੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਅ ਵਾ ਬਿਲਕੁਲ, ਕੋਈ ਨੁਕਸਾਨ ਨਹੀਂ।
ਸੋ ਦੱਸ ਦਈਏ ਕਿ ਗਨੀਮਤ ਰਹੀ ਕਿ ਇਸ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ ਤੇ ਹੋਰ ਵੀ ਕਿਸੇ ਹਾਦਸੇ ਤੋਂ ਬਚਾ ਰਿਹਾ, ਕਿਉਂਕਿ ਇਹ ਬੱਸ ਅਚਾਨਕ ਹੀ ਜਾ ਕੇ ਜਿਹੜੀ ਖੇਤਾਂ ਦੇ ਵਿੱਚ ਵੜ ਜਾਂਦੀ ਹੈ। ਇਸ ਤੋਂ ਬਾਅਦ ਲੋਕਾਂ ਦੇ ਵੱਲੋਂ ਬੱਚਿਆਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਤੇ ਉਹਨਾਂ ਨੂੰ ਆਪੋ ਆਪਣੇ ਘਰਾਂ ਨੂੰ ਭੇਜ ਦਿੱਤਾ ਗਿਆ। ਦੂਜੇ ਪਾਸੇ ਟਰੈਕਟਰ ਦੇ ਨਾਲ ਟੋਚਨ ਪਾ ਕੇ ਖੇਤਾਂ ਦੇ ਵਿੱਚੋਂ ਇਸ ਬੱਸ ਨੂੰ ਬਾਹਰ ਕੱਢਿਆ ਗਿਆ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।